ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਸਮਾਗਮ ਹੁੰਦੇ ਆ। ਅੱਜ ਜੋ ਵਿਆਹ ਸਮਾਗਮ ਚੱਲ ਰਿਹਾ ਏ, ਅੱਜ ਧੰਨ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਤਿੰਨਾਂ ਦੇ ਸਥਾਨ ਸੱਚਖੰਡ ਰੋਡ ਤਰਨ ਤਾਰਨ ਸਾਹਿਬ ਵਿਖੇ ਅਠਾਰਾਂ ਬੱਚੀਆਂ ਬੱਚਿਆਂ ਦੇ ਆਨੰਦ ਕਾਰਜ ਕੀਤੇ ਜਾ ਰਹੇ ਆ। ਇਹ ਸਭ ਸੰਗਤ ਦਾ ਸਹਿਯੋਗ ਆ। ਦੇਸ਼ਾਂ ਵਿਦੇਸ਼ਾਂ ਤੋਂ, ਸ਼ਹਿਰ ਨਿਵਾਸੀਆਂ ਤੋਂ, ਹੋਰ ਸੰਗਤਾਂ ਵੱਲੋਂ ਸਾਰਾ ਜਿਹੜਾ ਇਹ ਕਿ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਮਿਸਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਮੌਜੂਦਾ ਮੁਖੀ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਕਾਰਜ ਕੀਤੇ ਜਾ ਰਹੇ।
ਦੇ ਸਾਂਝੇ ਰਹਿਬਰ ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਤਿੰਨਾਂ ਦੇ ਪੰਜ ਸੌ ਪਚਵੰਜਵੇਂ ਸਾਲਾਨਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਇੱਥੋਂ ਦੇ ਸੱਚਖੰਡ ਪਾਵਨ ਅਸਥਾਨਾਂ ਤੇ ਗੁਰੂ ਘਰ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਅਸਥਾਨਾਂ ਤੋਂ ਹਰ ਸਾਲ ਹੀ ਇਹ ਉੱਦਮ ਉਪਰਾਲਾ ਕੀਤਾ ਜਾਂਦਾ। ਐਤਕੀ ਜਿਹੜਾ ਹੈ ਇਹ ਵੀ ਉੱਦਮ ਉਪਰਾਲਾ ਕੀਤਾ ਗਿਆ ਹੈ। ਇਹਨਾਂ ਅਸਥਾਨਾਂ ਤੇ ਗੁਰੂ ਹਜ਼ੂਰੀ ਦੇ ਅੰਦਰ ਗੁਰਮਤਿ ਅਨੁਸਾਰ ਅਠਾਰਾਂ ਆਨੰਦ ਕਾਰਜ ਬੱਚੇ ਬੱਚੀਆਂ ਦੇ ਹੋਏ ਨੇ, ਜਿਨ੍ਹਾਂ ਦੇ ਵਿੱਚ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਚਾਰ ਲਾਵਾਂ ਦਾ ਪਾਠ ਹੋਇਆ ਹੈ, ਨਾਲ ਕੀਰਤਨ ਹੋਇਆ ਹੈ, ਗੁਰੂ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਗੁਰਮਤਿ ਅਨੁਸਾਰ ਹੋਏ ਨੇ। ਇਸ ਸੰਪਰਦਾਵਾ ਦੇ ਵੱਲੋਂ, ਇਸ ਸਥਾਨਾਂ ਦੇ ਵੱਲੋਂ ਹਰ ਸਾਲ ਹੀ ਉੱਦਮ ਕੀਤਾ ਜਾਂਦਾ ਹੈ, ਉਪਰਾਲਾ ਕੀਤਾ ਜਾਂਦਾ ਹੈ। ਪਿਛਲੇ ਸਾਲ ਵੀ ਇਸੇ ਤਰ੍ਹਾਂ ਆਨੰਦ ਕਾਰਜਾਂ ਦੀ ਸੇਵਾ ਹੋਈ ਸੀ। ਐਤਕੀ ਵੀ ਜਿੱਥੇ ਇਹਨਾਂ ਨੇ ਜਿਵੇਂ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਫਰਮਾਉਂਦੇ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਜਿਸ ਤਰੀਕੇ ਦੇ ਨਾਲ ਜਿੱਥੇ ਆਨੰਦ ਕਾਰਜ ਹੋਏ ਨੇ ਬੱਚੇ ਬੱਚੀਆਂ ਦੇ, ਉੱਥੇ ਉਹਨਾਂ ਨੂੰ ਘਰ ਵਰਤਣ ਜੋਗੀਆਂ ਇਸੇ ਤਰ੍ਹਾਂ ਇਹਨਾਂ ਸਥਾਨਾਂ ਤੋਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕਰਕੇ ਤੇ ਵਸਤੂਆਂ ਵੀ ਦਿੱਤੀਆਂ ਜਾਣਗੀਆਂ, ਜਿਵੇਂ ਬੈੱਡ ਅਤੇ ਇਸ ਤੋਂ ਇਲਾਵਾ ਹੋਰ ਘਰ ਦੀਆਂ ਵਸਤੂਆਂ ਜਿਹੜੀਆਂ ਨੇ ਵਰਤਣ ਵਾਲੀਆਂ, ਉਹ ਜਿਹਨੂੰ ਆਪਾਂ ਆਪਣੀ ਬੋਲੀ ਵਿੱਚ ਦਾਜ ਕਹਿ ਦਿੰਦੇ ਹਾਂ, ਉਹ ਦਾਜ ਵੀ ਜਿਹੜਾ ਏ ਉਹ ਦਿੱਤਾ ਜਾਵੇਗਾ। ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਜੋ ਕਿ ਮਹਾਂਪੁਰਖ ਅਨੰਦਪੁਰ ਸਾਹਿਬ ਤੋਂ ਆਏ ਨੇ, ਇਸ ਤੋਂ ਇਲਾਵਾ ਨਿਹੰਗ ਸਿੰਘ ਜਫਰ ਜਥੇਬੰਦੀਆਂ ਤਰਨ ਤਾਰਨ ਸਾਹਿਬ ਜੀ ਦੇ ਨੁਮਾਇੰਦੇ ਗੁਰਸਿੱਖ ਪਹੁੰਚੇ ਨੇ, ਸਾਰਿਆਂ ਨੇ ਇਸ ਤੇ ਇਸ ਤਰ੍ਹਾਂ ਸ਼ਿਰਕ ਸ਼ਿਰਕਤ ਜਿਹੜੀ ਹੈ ਉਹ ਕੀਤੀ ਹੈ। ਗੁਰੂ ਕਿਰਪਾ ਕਰੇ, ਕਿਉਂਕਿ ਧੀ ਦਾ ਇੱਕ ਦਾ ਵਿਆਹ ਕਰਨਾ ਹੋਵੇ ਤੇ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ ਤੇ ਚੰਗਾ ਪਰਿਵਾਰ ਚੰਗਾ ਘਰ ਮਿਲਦਾ ਹੈ।
ਪਰ ਗੁਰੂ ਘਰ ਦਾ ਕਰਕੇ ਇਸੇ ਤਰ੍ਹਾਂ ਜਦੋਂ ਇਹ ਆਨੰਦ ਕਾਰਜਾਂ ਦਾ ਕਾਰਜ ਸ਼ੁਰੂ ਹੁੰਦਾ ਹੈ ਤੇ ਚੰਗੇ ਚੰਗੇ ਪਰਿਵਾਰ ਜਿਹੜੇ ਨੇ ਉਹ ਬੱਚੇ ਬੱਚੀਆਂ ਨੂੰ ਮਿਲ ਜਾਂਦੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਜਿਹੜੇ ਬੱਚਿਆਂ ਨੂੰ ਅੱਜ ਗ੍ਰਸਤੀ ਜੀਵਨ ਮਿਲਿਆ ਹੈ ਉਹ ਚੜ੍ਹਦੀਆਂ ਕਲਾ ਦੇ ਨਾਲ ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਬਤੀਤ ਕਰਾਉਣ। ਜਿਨ੍ਹਾਂ ਮਹਾਂਪੁਰਖਾਂ, ਜਥੇਦਾਰ ਸਾਹਿਬਾਨਾਂ, ਨੁਮਾਇੰਦਿਆਂ ਨੇ ਇਹਨਾਂ ਆਨੰਦ ਕਾਰਜ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ।